Hello everyone, Sat Sri Akal. ਕਿਵੇਂ ਹੋ ਜੀ ਤੁਸੀਂ ਸਾਰੇ? I hope ਤੁਸੀਂ ਸਾਰੇ ਠੀਕ ਹੋਵੋਗੇ। ਵਾਹਿਗੁਰੂ ਜੀ ਤੁਹਾਨੂੰ ਸਾਰਿਆਂ ਨੂੰ ਤੰਦਰੁਸਤ ਰੱਖਣ, ਚੜ੍ਹਦੀ ਕਲਾ 'ਚ ਰੱਖਣ ਜੀ। ਸਵਾਗਤ ਕਰਦੇ ਹਾਂ ਤੁਹਾਡਾ ਆਪਣੀ ਪੰਜਾਬੀ ਬਾਠ ਫੈਮਿਲੀ ਵਿੱਚ। ਲਓ ਜੀ, ਮਾਰਨਿੰਗ ਦਾ ਟਾਈਮ, ਦਿਨ ਸੀਗਾ ਅੱਜ ਸ਼ੁੱਕਰਵਾਰ ਦਾ। ਹਾਂਜੀ, ਤੇ ਆਪਾਂ ਧੋ ਲਏ ਸੀਗੇ ਇੱਥੇ ਕੱਪੜੇ ਸਾਰੇ। ਮੰਮੀ ਦੇ ਦੋ ਸੂਟ ਰਹਿ ਗਏ ਸੀ ਬਸ ਕਚੱਲਣ ਤੋਂ, ਉਸ ਤੋਂ ਬਾਅਦ ਪਾ ਦੂੰਗੀ ਪੈਂਟ, ਕਿਉਂਕਿ ਪੈਂਟ ਇਹ ਨਿਊ ਆ ਜਿਹੜੀ ਹੈ ਨਾ, ਇਹਦਾ ਕਲਰ ਥੋੜ੍ਹਾ ਬਹੁਤਾ ਲਹਿੰਦਾ ਏ, ਉਹਨੂੰ ਲਾਸਟ 'ਚ ਪਾਵਾਂਗੇ। ਤੇ ਗੁਰਦੀਪ ਅੰਦਰ ਚਾਹ ਹੀ ਪੀ ਰਹੇ ਸੀ। ਮੈਂ ਅੱਜ ਜਲਦੀ ਜਲਦੀ ਚਾਹ ਪੀ ਕੇ ਆ ਗਈ ਸੀਗੀ, ਕਿਉਂਕਿ ਅੱਜ ਮੈਂ ਲੱਗਣਾ ਸੀਗਾ ਆਪਣੀਆਂ ਸਫਾਈਆਂ ਸ਼ੁਰੂ ਕਰਨ। ਤਾਂ ਕਰਕੇ ਅੱਜ ਕੱਪੜੇ ਜੀ ਮੈਂ ਗੁਰਦੀਪ ਦੇ ਹੁੰਦੇ ਹੁੰਦੇ ਹੀ ਧੋ ਲਏ। ਥੋੜ੍ਹਾ ਜਿਹਾ ਮੈਂ ਅੱਧਾ ਘੰਟਾ, ਪੌਣਾ ਕੁ ਘੰਟਾ, 5:15 ਉੱਠ ਗਈ ਸੀ ਅੱਜ ਮੈਂ। ਅੱਜ ਮੈਂ ਜਲਦੀ ਉੱਠ ਗਈ ਸੀਗੀ ਜੀ। ਉੱਠ ਕੇ ਆਪਾਂ ਪਹਿਲਾਂ ਮਸ਼ੀਨ ਲਾ ਲਈ ਸੀਗੀ, ਉਸ ਤੋਂ ਬਾਅਦ ਗੁਰਦੀਪ ਦਾ ਟਿਫਨ ਰੈਡੀ ਕੀਤਾ ਸੀਗਾ ਮੈਂ। ਅਤੇ ਅੱਜ ਲੱਗਣਾ ਸੀ ਸਫਾਈਆਂ ਨੂੰ। ਮੰਮੀ ਤਾਂ ਹਾਲਾਂਕਿ ਮੈਨੂੰ ਕਹਿੰਦੀ ਸੀ, ਕਹਿੰਦੀ ਗਰਮੀ ਬਹੁਤ ਜ਼ਿਆਦਾ ਪ੍ਰੀਤ, ਰਹਿਣ ਦੇ ਹਜੇ। ਪਰ ਦੇਖੋ ਜੀ, ਕਿੰਨੇ ਦਿਨ ਹੋ ਗਏ ਮੈਂ ਮੀਂਹ ਨੂੰ ਉਡੀਕਦੀ ਨੂੰ, ਹੈ ਨਾ। ਪਰ ਮੀਂਹ ਦਾ ਕੀ ਪਤਾ ਜੀ, ਕੋਈ ਕਹਿੰਦਾ 26 ਤਰੀਕ ਨੂੰ ਆਉਣਾ, ਕੋਈ ਕਹਿੰਦਾ 30 ਨੂੰ ਆਉਣਾ। ਮੈਨੂੰ ਤਾਂ ਲੱਗਦਾ ਨਹੀਂ, ਫਿਲਹਾਲ ਤਾਂ ਇਹਦੇ ਕੋਈ ਆਸਾਰ ਲੱਗਦੇ ਨਹੀਂ ਹੈਗੇ ਮੈਨੂੰ ਮੀਂਹ ਆਉਣ ਦੇ, ਹੈ ਨਾ। ਅਤੇ ਡੈਡੀ ਜੀ ਵੀ ਚੱਲੇ ਸੀਗੇ ਖੇਤ 'ਚ ਨੂੰ, ਅਤੇ ਆਪਾਂ ਤਾਰਾਂ ਆਪਣੀਆਂ ਸਾਫ਼ ਕਰਤੀਆਂ। ਅਤੇ ਜਾਨੂੰ ਜੂਵੀ ਵੀ ਆ ਗਿਆ ਸੀਗਾ ਆਪਣਾ ਬਾਹਰੋਂ, ਹੈ ਨਾ। ਯੂਵੀ ਆ ਗਿਆ ਅਤੇ ਗੁਰਦੀਪ ਚੱਲੇ ਨੇ ਆਪਣਾ ਕੰਮ 'ਤੇ। ਹੁਣ ਤਾਂ ਨਾ ਇਸ ਵੇਲੇ ਦੇਖੋ 7 ਵਜੇ ਨੇ ਜੇ, ਧੁੱਪ ਪਰ ਇੰਨੀ ਕਹਿਰ ਦੀ ਚੜ੍ਹ ਗਈ, ਬਹੁਤ ਜ਼ਿਆਦਾ ਧੁੱਪ ਹੁੰਦੀ ਆ। ਅਤੇ ਯੂਵੀ ਮੈਨੂੰ ਕਹਿੰਦਾ ਸੀ, ਮੰਮਾ ਸਾਈਕਲ ਅੰਦਰ ਖੜ੍ਹਾ ਦਾਂ? ਮੈਂ ਕਿਹਾ ਨਹੀਂ ਵੀ ਅੱਜ ਬਾਹਰੇ ਲਾ ਦੇ ਪੁੱਤ, ਮੈਂ ਸਫਾਈ ਸ਼ੁਰੂ ਕਰਨੀ ਹੈ। ਅਤੇ ਉਸ ਤੋਂ ਬਾਅਦ ਲਓ ਜੀ, ਆਪਾਂ ਹੁਣ ਆਪਣੇ ਕੱਪੜੇ ਫਿਲਹਾਲ ਧੋ ਕੇ ਫੈਲਾ ਦਾਂਗੇ। ਕੱਪੜੇ ਮੈਂ ਧੋਤੇ ਸੀ ਤਾਂ ਜਲਦੀ ਫਿਰ, ਕਿਉਂਕਿ ਦੇਖੋ ਜੀ ਅੰਦਰ ਤਾਂ ਹੁਣ ਮੈਂ ਕੰਮ ਲੱਗੀ ਰਹੂੰਗੀ, ਹੈ ਨਾ, ਬਾਹਰ ਧੁੱਪ ਦਾ ਕੰਮ ਨਹੀਂ ਫਿਰ ਹੁੰਦਾ ਹੈਗਾ। ਧੁੱਪ 'ਚ ਫਿਰ ਪੋਸੀਬਲ ਹੀ ਨਹੀਂ ਹੈਗਾ, ਇੱਥੇ ਆਪਣੇ ਸਾਰੀ ਧੁੱਪ ਆ ਜਾਂਦੀ ਹੈ। ਪਹਿਲਾਂ ਮੈਂ ਸੋਚਿਆ ਵੀ ਸੀ ਸ਼ਾਮ ਨੂੰ ਧੋ ਦੂੰ, ਪਰ ਸ਼ਾਮ ਨੂੰ ਜੀ 6:30 7 ਵਜੇ ਜਦ ਸੂਰਜ ਛਿਪਦਾ, ਉਸ ਟਾਈਮ 'ਤੇ ਹੀ ਇੱਥੇ ਫਰਸ਼ 'ਤੇ ਛਾਂ ਆਉਂਦੀ, ਉਦੋਂ ਪਹਿਲਾਂ ਨਹੀਂ ਆਉਂਦੀ ਹੈਗੀ। ਤਾਂ ਕਰਕੇ ਫਿਰ ਮੈਨੂੰ ਕੱਪੜੇ ਜ਼ਰੂਰੀ ਹੁੰਦੇ ਨੇ ਜੀ, ਤੀਜੇ ਦਿਨ ਤਾਂ ਪੱਕੇ ਮੈਂ ਧੋਣੀ ਹੁੰਦੀ, ਉਦੋਂ ਵੱਧ ਇਕੱਠੇ ਕਰਕੇ ਤਾਂ ਫਿਰ ਬਹੁਤ ਜ਼ਿਆਦਾ ਔਖਾ ਹੋ ਜਾਂਦਾ। ਅਤੇ ਲਓ ਜੀ, ਕੱਪੜੇ ਫੈਲਾ ਕੇ ਆਪਾਂ ਆ ਗਏ ਸੀਗੇ ਰੂਮ 'ਚ ਅੰਦਰ। ਸਟੋਰ ਰੂਮ ਮੈਂ ਕੱਪੜਿਆਂ ਤੋਂ ਪਹਿਲਾਂ ਸਾਫ਼ ਕਰ ਲਿਆ ਸੀ, ਉਹਦੇ ਜਾਲੇ ਲਾ ਕੇ ਸਾਰਾ ਚੱਕ ਧਰ ਕਰਕੇ ਆਪਾਂ ਸਮਾਨ ਉਰੇ ਪਰੇ ਕਰਕੇ ਸਾਰਾ ਆਪਣਾ ਕਰ ਲਿਆ ਸੀਗਾ ਉੱਥੋਂ ਸਫਾਈ। ਅਤੇ ਹੁਣ ਫਿਲਹਾਲ ਲਈ ਆਪਾਂ ਵੱਡੇ ਰੂਮ ਦੇ ਵਿੱਚ ਲੱਗਣਾ ਸੀਗਾ, ਹੈ ਨਾ। ਮੈਨੂੰ ਇਹ ਸੀ, ਮੈਂ ਕਿਹਾ ਰੋਟੀ ਖਾਣ ਤੋਂ ਪਹਿਲਾਂ ਪਹਿਲਾਂ ਵੀ ਇਹ ਸਾਰੇ ਕੰਮ ਹੋ ਜਾਣ। ਇੱਥੇ ਮੈਂ ਚੱਕ ਧਰ ਕਰਨ ਲੱਗੀ ਹੋਈ ਸੀ, ਜਾਨੂੰ ਡੈਡੀ ਜੀ ਨੇ ਫੇਰ ਫਰਮਾਨ ਜਾਰੀ ਕਰਤਾ ਵੀ ਆਪਣੇ ਗਮਲੇ ਚੱਕੋ ਇੱਥੋਂ। ਵੀ ਇੱਥੋਂ ਫਿਰ ਮੈਨੂੰ ਚੱਕਣੇ ਪੈ ਗਏ ਗਮਲੇ। ਕਿਉਂ ਚੱਕਣੇ ਪੈ ਗਏ ਗਮਲੇ, ਅੱਗੇ ਤੁਹਾਨੂੰ ਵੀਡੀਓ 'ਚ ਦੱਸਦੇ ਹਾਂ ਜੀ ਆਪਾਂ ਕਿਉਂ ਚੱਕੇ ਨੇ, ਕੀ ਨਵਾਂ ਆਪਾਂ ਕੰਮ ਸ਼ੁਰੂ ਕਰਨ ਲੱਗੇ ਹਾਂ। ਆਪਾਂ ਕੋਈ ਨਵਾਂ ਕੰਮ ਸ਼ੁਰੂ ਕਰਨਾ ਜੀ, ਹੈ ਨਾ। ਅਤੇ ਇੱਥੇ ਗਮਲੇ ਮੈਂ ਸਾਰੇ ਚੱਕ ਤੇ, ਜਿਹੜੇ ਨਵੇਂ ਨਵੇਂ ਸੀਗੇ। ਜਿਹੜੇ ਵੱਡੇ ਸੀਗੇ ਉਹ ਨਹੀਂ ਚੱਕੇ ਹੈਗੇ, ਕਿਉਂਕਿ ਦੇਖੋ ਜੀ ਉਹ ਤਾਂ ਬਹੁਤ ਜ਼ਿਆਦਾ ਭਾਰੀ ਸੀ। ਮੈਂ ਡੈਡੀ ਜੀ ਨੂੰ ਕਹਿ ਤਾ ਸੀ ਉਹ ਤਾਂ ਸਾਈਡ 'ਤੇ ਹੀ ਰਹਿ ਜਾਣੇ ਨੇ, ਵੀ ਇਹ ਚੱਕ ਦਿੰਦੇ ਹਾਂ। ਆਹ ਛੋਟਾ ਗਮਲਾ ਵੀ ਮੈਂ ਨਾ ਮਨੀ ਪਲਾਂਟ ਵਾਲਾ ਇੱਥੇ ਲਿਆ ਕੇ ਰੱਖਤਾ। ਇਹ ਪਤਾ ਨਹੀਂ ਕਿਉਂ ਜੀ ਮਨੀ ਪਲਾਂਟ ਸੀਗਾ ਜਿਹੜਾ ਆਪਣਾ ਜਮਾਂ ਸੁੱਕ ਗਿਆ, ਪਤਾ ਨਹੀਂ ਕੀ ਹੋ ਗਿਆ। ਅਤੇ ਉਸ ਤੋਂ ਬਾਅਦ ਗਮਲੇ ਧਰ ਕੇ ਇੱਧਰ ਹੈ ਨਾ ਸਾਈਡ 'ਤੇ ਕਿੰਨੂ ਦੀ ਛਾਵਾਂ 'ਚ, ਅਤੇ ਆ ਗਏ ਸੀ ਆਪਾਂ ਅੰਦਰ ਰੂਮ 'ਚ। ਲੱਗ ਗਈ ਸੀਗੀ ਮੈਂ ਫੇਰ ਤੋਂ ਛੱਤਾਂ ਸਾਫ਼ ਕਰਨ। ਮੈਨੂੰ ਇਹ ਸੀ ਵੀ ਰੋਟੀ ਖਾਣ ਤੋਂ ਪਹਿਲਾਂ ਪਹਿਲਾਂ ਛੱਤ ਸਾਰੀਆਂ ਝਾੜੀਆਂ ਜਾਣ। ਸਟੋਰ ਰੂਮ 'ਤੇ ਆ ਵੱਡੇ ਰੂਮ, ਦੋ ਰੂਮ ਦੀ ਉਹ ਕਰਾਂਗੇ ਅੱਜ ਕਲੀਨਿੰਗ। ਸਾਰਾ ਇਕੱਠਾ ਗਾਹ ਨਹੀਂ ਪਾਉਣਾ ਹੈਗਾ, ਕਿਉਂਕਿ ਦੇਖੋ ਜੀ ਇਕੱਠੇ 'ਚ ਫਿਰ ਬਹੁਤ ਔਖਾ ਹੋ ਜਾਂਦਾ ਹੈ ਨਾ, ਵੀ ਇੰਨਾ ਕੁ ਆਪਾਂ ਕਰ ਲੈਂਦੇ ਹਾਂ, ਉਹ ਨਾਲ ਨਾਲ ਆਪਾਂ ਦੋ ਦੋ ਕਰਕੇ ਹੀ ਇੱਦਾਂ ਕਰ ਲਾਂਗੇ। ਅਤੇ ਲਓ ਜੀ, ਛੱਤਾਂ ਮੇਰੀਆਂ ਝੜ ਗਈਆਂ ਸੀਗੀਆਂ ਉੱਪਰੋਂ, ਫਿਰ ਲੱਗ ਗਈ ਸੀਗੀ ਮੈਂ ਹੁਣ ਅਲਮਾਰੀ ਵਗੈਰਾ ਹੈ ਨਾ ਸਾਫ਼ ਕਰਨ। ਸਮਾਨ ਮੈਂ ਕੋਈ ਨਹੀਂ ਸੀ ਹਿਲਾਇਆ ਜੀ, ਉੱਦਾਂ ਹੀ ਜਿੱਥੇ ਪਿਆ ਸੀਗਾ ਬਸ ਉੱਥੋਂ ਹੀ ਆਪਾਂ ਸਾਫ਼ ਕਰ ਦਾਂਗੇ। ਵੀ ਹਿਲਾਉਣ ਦਾ ਨਹੀਂ ਮੈਂ ਇਸ ਵਾਰ ਉਹ ਕਰਿਆ, ਮੈਂ ਕਿਹਾ ਹਿਲਾਵਾਂਗੇ ਆਪਾਂ ਦੀਵਾਲੀ ਦੇ ਟਾਈਮ ਜਾਂ ਸਫਾਈਆਂ ਕਰਾਂਗੇ ਨਾ, ਵੀ ਫੇਰ ਹਿਲਾ ਲਾਂਗੇ। ਉੱਪਰੋਂ ਦੇਖੋ ਹੈ ਨਾ ਕਿੰਨੀ ਗਰਦ ਹੋ ਜਾਂਦੀ ਹੈ ਅਲਮਾਰੀਆਂ 'ਤੇ। ਹਾਲਾਂਕਿ ਮੈਂ 15-20 ਕੁ ਦਿਨ ਬਾਅਦ ਅਲਮਾਰੀਆਂ ਦੇ ਉੱਤੇ ਉੱਤੇ ਲੀਰ ਜ਼ਰੂਰ ਫੇਰ ਦਿੰਦੀ ਹੁੰਦੀ ਹਾਂ, ਜਦ ਵੀ ਆਪਾਂ ਝਾੜੂ ਪੋਚਾ ਜਿਵੇਂ ਵੀ ਕਰਦੇ ਹਾਂ। ਅਤੇ ਜੁਬੀ ਦੇ ਦੋ ਪਤੰਗ ਹਜੇ ਪਏ ਹੀ ਨੇ, ਇਸ ਵਾਰ ਤਾਂ ਜੁਬੀ ਨੇ ਘੱਟੇ ਚੜ੍ਹਾਏ ਨੇ ਹੈ ਨਾ। ਅਤੇ ਆਹ ਛੋਟੀ ਅਲਮਾਰੀ ਆ ਜਿਹੜੀ, ਇਹਨੂੰ ਵੀ ਕਰ ਦਾਂਗੇ ਆਪਾਂ ਸਮਾਨ ਚੱਕ ਕੇ ਚੰਗੀ ਤਰ੍ਹਾਂ ਸਾਫ਼। ਜਿੱਥੇ ਵੀ ਕੋਈ ਚੀਜ਼ ਪਈ ਹੁੰਦੀ ਹੈ ਨਾ, ਜਿਵੇਂ ਅਲਮਾਰੀ ਹੋ ਗਿਆ, ਟੇਬਲ ਹੋ ਗਿਆ, ਉੱਥੇ ਸਮਾਨ ਇਕੱਠਾ ਹੋਣ ਲੱਗ ਜਾਂਦਾ, ਪਤਾ ਨਹੀਂ ਕਿਉਂ। ਮੈਂ ਮੰਮੀ ਨੂੰ ਹੱਸਦੀ ਹੁੰਦੀ, ਮੈਂ ਕਿਹਾ ਮੰਮੀ ਜਦ ਇਹ ਅਲਮਾਰੀ ਨਹੀਂ ਸੀਗੀ ਜਦ ਵੀ ਸਰਦਾ ਸੀ। ਅਤੇ ਅਲਮਾਰੀ ਦੇ ਅਖਬਾਰਾਂ ਥੱਲੇ ਨਾ ਇੱਥੇ ਮੈਨੂੰ ਲੱਭੇ ਸੀਗੇ ਪੈਸੇ, 10-10 ਰੁਪਈਏ ਪਏ ਸੀਗੇ, ਮੰਮੀ ਦੇ ਰੱਖੇ ਹੋਣਗੇ, ਜਿਵੇਂ ਟੁੱਟੇ ਟਾਟੇ ਹੁੰਦੇ ਨੇ ਆਪਾਂ ਇੱਦਾਂ ਰੱਖ ਦਿੰਦੇ ਹਾਂ, ਉਹੀ ਦਿਖਾ ਰਹੀ ਸੀ ਤੁਹਾਨੂੰ ਵੀ ਮੈਨੂੰ ਪੈਸੇ ਲੱਭ ਗਏ। ਮੰਮੀ ਨੂੰ ਹੱਸਦੀ ਸੀ, ਮੈਂ ਕਿਹਾ ਹੁਣ ਨਹੀਂ ਮੈਂ ਦੇਣੇ ਹੈਗੇ, ਤੇ ਮੇਰੇ ਹੋ ਗਏ, ਸਫਾਈ ਕਰਦੀ ਨੂੰ ਲੱਭੇ। ਮੰਮੀ ਕਹਿੰਦੀ ਲੈ ਲਾ, ਤੇਰੇ ਹੀ ਨੇ। ਅਤੇ ਲਓ ਜੀ, ਆਪਾਂ ਅਲਮਾਰੀ ਵਗੈਰਾ ਆਹ ਨਿੱਕੀ ਤਾਂ ਜਿਹੜੀ ਸੀਗੀ ਛੋਟੀ, ਇਹ ਤਾਂ ਮੈਂ ਮੂਹਰੇ ਨੂੰ ਖਿਸਕਾ ਕੇ ਐਨ ਚੰਗੀ ਤਰ੍ਹਾਂ ਕਰ ਲਿਆ ਸੀ, ਅਤੇ ਵੱਡੀ ਦੇ ਵੀ ਫਿਰ ਆਲੇ ਦੁਆਲੇ ਉੱਦਾਂ ਹੀ ਕੂੜਾ ਨਿਕਲ ਗਿਆ ਸੀਗਾ। ਐਨ ਚੰਗੀ ਤਰ੍ਹਾਂ ਕਰ ਲਾਂਗੇ ਆਪਾਂ ਸਾਫ਼। ਅਤੇ ਅਖਬਾਰ ਮੈਂ ਚੇਂਜ ਕਰਤੇ ਸੀਗੇ ਉੱਤੇ ਹੈ ਨਾ, ਇਹਦੇ ਮੇਰਾ ਕੱਪੜਾ ਨਹੀਂ ਲਿਆ ਕੇ ਵਿਛਾਇਆ ਹੋਇਆ, ਅਖਬਾਰ ਇਹ ਦੇ ਦਿੰਦੀ ਹੁੰਦੀ ਹਾਂ ਜੀ, ਵਿਛਾ ਲੈਂਦੀ ਹੁੰਦੀ ਹਾਂ ਉੱਦਾਂ ਹੀ। ਦੇਖੂੰਗੀ ਕੱਪੜਾ ਲੈ ਕੇ ਆਉਂਗੀ, ਅਤੇ ਛੋਟਾ ਜਿਹਾ 1 ਮੀਟਰ ਕੁ ਨਹੀਂ ਸਰ ਜਾਣਾ ਹੈ ਨਾ ਇਹਦੇ ਤਾਂ, ਸੋਹਣਾ ਲੱਗਦੇ ਨੇ ਵਿਛਾਏ ਹੋਏ ਨਾਲੇ। ਅਤੇ ਆਹ ਟੋਕਰੀ ਦੇ ਵਿੱਚ ਰੱਖੇ ਹੋਏ ਨੇ ਜੀ ਆਪਣਾ, ਜਿਵੇਂ ਜੂਬੀ ਨੂੰ ਮੈਂ ਟਿਫਨ 'ਚ ਰੁਮਾਲ ਵਗੈਰਾ ਹੈ ਨਾ ਪਾ ਦਿੰਦੀ ਹਾਂ, ਉਹ ਰੱਖੇ ਹੋਏ ਨੇ, ਜਾਂ ਮੇਰੇ ਰੱਖੇ ਹੁੰਦੇ ਨੇ ਇੱਥੇ ਪੋਣੇ, ਕਿਉਂਕਿ ਕਿਚਨ ਦੇ ਵਿੱਚ ਮੈਨੂੰ ਇਹ ਹੁੰਦਾ ਵੀ ਛਿਪਕਲੀਆਂ ਨੇ ਜਿਹੜੀਆਂ ਬਹੁਤ ਜ਼ਿਆਦਾ ਫਿਰਦੀਆਂ ਹੁੰਦੀਆਂ ਨੇ, ਫਿਰ ਆਹ ਟੋਕਰੀ ਗਲੀਆਂ ਵਾਲੀ ਦੇ ਵਿੱਚ ਇੱਦਾਂ ਰੱਖੇ ਹੋਏ ਨੇ। ਅਤੇ ਲਓ ਜੀ, ਛੱਤਾਂ ਵੀ ਝਾੜ ਲਈਆਂ, ਅਲਮਾਰੀਆਂ ਵੀ ਸਾਫ਼ ਹੋ ਗਈਆਂ, ਅਤੇ ਹੁਣ ਆਪਾਂ ਕਰ ਦਾਂਗੇ ਬੈੱਡ ਦੀ ਢੂਹ ਪਿੱਛੋਂ ਬੈਕ ਸਾਈਡ ਤੋਂ ਇਹ ਵੀ ਸਾਫ਼ ਚੰਗੀ ਤਰ੍ਹਾਂ। ਬੈੱਡ ਸ਼ੀਟ ਵਗੈਰਾ ਬਾਅਦ ਚੱਕਦੇ ਹਾਂ, ਹਜੇ ਮੈਂ ਕਿਹਾ ਝਾੜੂ ਲੱਗ ਜਾਵੇ, ਗਰਦੇ ਦਾ ਕੰਮ ਹੋ ਜਾਵੇ, ਫਿਰ ਬੈੱਡ ਸ਼ੀਟ ਬਾਅਦ 'ਚ ਚੇਂਜ ਕਰਦੇ ਹਾਂ। ਅਤੇ ਉਸ ਤੋਂ ਬਾਅਦ ਆ ਗਿਆ ਸੀ ਆ ਖਿੜਕੀ ਦਾ ਕੰਮ। ਇਹ ਖਿੜਕੀ ਦੇ ਵਿੱਚ ਨਾ ਇੰਨਾ ਬੇਫਾਲਤੂ ਸਮਾਨ ਰੱਖਿਆ ਪਿਆ ਸੀ, ਜਿਵੇਂ ਜੂਵੀ ਦੇ ਬੰਟੇ ਵੀ ਪਏ ਨੇ ਹਜੇ ਛੋਟੇ ਹੁੰਦੇ ਦੇ, ਜਿਹੜੇ ਉਹ ਕੱਚ ਦੀਆਂ ਗੋਲੀਆਂ ਹੁੰਦੀਆਂ ਨੇ ਉਹ ਹੈ ਨਾ, ਉਹ ਪਏ ਸੀ। ਜੇ ਜਿਵੇਂ ਰੀਲਾਂ ਰੂਲਾਂ ਹੁੰਦੀਆਂ ਨੇ ਜਿਹੜੀਆਂ ਸਾਡੀਆਂ ਸੂਟ ਸਾਟ ਜਿਵੇਂ ਉੱਧੜੇ ਸਿੱਧੜੇ ਸਿਉਣੇ ਹੁੰਦੇ ਨੇ, ਉਹ ਪਏ ਨੇ। ਅਤੇ ਇੱਕ ਮੰਮੀ ਦੀ ਮੈਡੀਸਨ ਪਈ ਸੀਗੀ ਵਿਟਾਮਿਨ ਦੀ। ਮੰਮੀ ਨੂੰ ਹੱਸਦੀ ਸੀ, ਮੈਂ ਕਿਹਾ ਹਜੇ ਤਾਂ ਤਰੀਕ ਹੈਗੀ ਆ ਵੀ ਇਹ ਲੈ ਲਿਆ ਕਰੋ। ਅਤੇ ਖਿੜਕੀ ਵਗੈਰਾ ਐਨ ਚੰਗੀ ਤਰ੍ਹਾਂ ਸਾਫ਼ ਕਰਕੇ ਆ ਪ੍ਰੈਸ ਵਾਲਾ ਜਿਹੜਾ ਕੱਪੜਾ ਸੀਗਾ ਆਪਾਂ ਚੰਗੀ ਤਰ੍ਹਾਂ ਇਹ ਵੀ ਬਾਹਰ ਜਾ ਕੇ ਲਿਜਾ ਕੇ ਝਾੜ ਲਿਆਈ ਮੈਂ।
ਅਤੇ ਟੇਬਲ ਲਾਤਾ ਆਪਾਂ ਉੱਥੇ ਹੀ ਬੈਕ ਸਾਈਡ 'ਤੇ ਹੀ ਵਾਪਸ। ਇੰਨਾ ਭਾਰੀ ਹੈ ਜੀ ਇਹਦੇ ਵਿੱਚ, ਕਿਉਂਕਿ ਕੱਪੜੇ ਨੇ ਜੂਵੀ ਦੇ ਡੇਲੀ ਵਾਲੇ ਕੱਪੜੇ ਨੇ, ਯੂਨੀਫਾਰਮ ਨੇ, ਹੈ ਨਾ। ਇੱਕ ਸਾਈਡ 'ਤੇ ਉਹਦੀਆਂ ਬੁੱਕਾਂ ਵਗੈਰਾ ਵੀ ਪਈਆਂ ਨੇ, ਤਾਂ ਕਰਕੇ ਕਾਫੀ ਜ਼ਿਆਦਾ ਭਾਰੀ ਭਾਰੀ ਹੈਗਾ ਇਹ। ਅਤੇ ਲਓ ਜੀ, ਉਸ ਤੋਂ ਬਾਅਦ ਸਾਰਾ ਆਪਣਾ ਹੋ ਗਿਆ ਸੀ ਉੱਤਲਾ ਕੰਮ ਅਤੇ ਹੁਣ ਲਾ ਦਾਂਗੇ ਆਪਾਂ ਝਾੜੂ। ਝਾੜੂ ਲਾ ਕੇ ਇਹਨੂੰ ਚੰਗੀ ਤਰ੍ਹਾਂ ਆਪਾਂ ਕਰਤਾ ਕਲੀਨ। ਹੁਣ ਐਂ ਹੋ ਜਾਂਦਾ ਜੀ ਇੱਕ, ਹੈ ਨਾ, ਚਾਹੇ ਦੇਖੋ ਜੀ ਮੈਂ ਚੱਲ ਹੋਰ 15 ਦਿਨ ਠਹਿਰ ਕੇ ਕਰ ਲੈਂਦੀ, ਪਰ ਹੁਣ ਮੈਨੂੰ ਘਬਰਾਹਟ ਜਿਹੀ ਹੋਈ ਪਈ ਸੀਗੀ, ਕਿਉਂਕਿ ਆਹ ਰੂਮ ਦੀ ਨਾਲੇ ਤਾਂ ਮੈਂ ਬੈੱਡਸ਼ੀਟ ਵਗੈਰਾ ਚੇਂਜ ਕਰਨੀ ਸੀਗੀ, ਹੈ ਨਾ। ਹੁਣ ਦੁਪਹਿਰੇ ਜਾਂ ਸੌਂਦੇ ਹਾਂ ਅਸੀਂ ਤਾਂ ਦੇਖੋ ਉੱਧਰ ਰੂਮ 'ਚ ਸੌਂ ਜਾਂਦੇ, ਪਰ ਮੰਮੀ ਹੋਣੀ ਜਿਵੇਂ ਮੂਹਰਲੇ ਬੈੱਡਰੂਮ 'ਚ ਡੈਡੀ ਪੈ ਜਾਂਦੇ ਸੀਗੇ, ਉੱਥੇ ਹੁਣ ਬਹੁਤ ਜ਼ਿਆਦਾ ਸੇਕ ਮਾਰਦਾ ਹੁੰਦਾ। ਆਹ ਰੂਮ ਸਾਡਾ ਜਿਹੜਾ ਠੰਡਾ ਏ, ਇਹਦੇ ਵਿੱਚ ਕਿਤੇ ਧੁੱਪ ਨਹੀਂ ਲੱਗਦੀ, ਤਾਂ ਕਰਕੇ ਹੁਣ ਡੈਡੀ ਜੀ ਇੱਥੇ ਪੈ ਜਾਂਦੇ ਨੇ। ਫਿਰ ਮੈਨੂੰ ਇਹ ਸੀ, ਮੈਂ ਕਿਹਾ ਚਾਦਰ ਥੋੜ੍ਹੀ ਜਿਹੀ ਸਿੰਥੈਟਿਕ ਜਿਹੀ ਆ ਵੀ ਹੁਣ ਕਾਟਨ ਵਿਛਾ ਦੇਵਾਂ, ਹੈ ਨਾ। ਤਾਂ ਵੀ ਮੈਨੂੰ ਸੀਗਾ, ਮੈਨੂੰ ਉੱਦਾਂ ਹੀ ਚਾਦਰ ਬਦਲਣ ਨੂੰ ਮੇਰਾ ਦਿਲ ਨਹੀਂ ਕਰਿਆ। ਮੈਂ ਕਿਹਾ ਥੋੜ੍ਹੀ ਜਿਹੀ ਡੀਪ ਕਲੀਨਿੰਗ ਕਰ ਲਈਏ ਆਪਾਂ, ਸਫਾਈ, ਹੈ ਨਾ। ਹਾੜੀ ਚੱਕੇ 'ਤੇ ਇਹ ਹੋ ਜਾਂਦਾ ਜੀ। ਹੁਣ ਦੇਖੋ ਅੱਗੇ ਹੁੰਦੇ ਸੀ ਢੋਲ ਅੰਦਰ ਭਰਨੇ ਹੁੰਦੇ ਸੀ, ਵੀ ਤਾਂ ਵੀ ਵੱਧ ਗਾਹ ਪੈ ਜਾਂਦਾ ਸੀ, ਕਣਕ ਦੇ ਦਾਣੇ ਹੁੰਦੇ ਸੀ ਜਿਹੜੇ ਅੱਗੇ ਲੋਕਾਂ ਦੇ ਅੰਦਰ ਰੱਖੇ ਹੁੰਦੇ ਸੀ ਇਹੋ ਜਿਹੇ ਵੱਡੇ ਰੂਮਾਂ 'ਚ, ਪਰ ਹੁਣ ਉਹੋ ਜਿਹਾ ਕੋਈ ਕੰਮ ਨਹੀਂ ਹੁੰਦਾ, ਤਾਂ ਕਰਕੇ ਇੰਨਾ ਗਰਦਾ ਵੀ ਨਹੀਂ ਆਇਆ ਇਸ ਵਾਰ। ਤਾਂ ਤੂੜੀ ਵੀ ਅਸੀਂ ਦੋ ਕੁ ਟਰਾਲੀਆਂ ਹੀ ਪਾਈਆਂ ਨੇ, ਘੱਟੇ ਪਾਈਆਂ ਨੇ, ਹੈ ਨਾ, ਵੀ ਜ਼ਿਆਦਾ ਨਹੀਂ ਪਾਈਆਂ। ਅਤੇ ਲਓ ਜੀ, ਗਮਲੇ ਚੱਕੇ ਸੀ ਆਪਾਂ ਆਹ ਵਜ੍ਹਾ ਨਾਲ, ਕਿਉਂਕਿ ਇੱਥੇ ਲਾਉਣੀ ਸੀਗੀ ਮਿੱਟੀ। ਡੈਡੀ ਜੀ ਕਹਿੰਦੇ ਫਿਰ ਜੇ ਤੁਹਾਡੇ ਗਮਲੇ ਦੇ ਵਿੱਚ ਕਿਸੇ 'ਚ ਲੱਗਿਆ, ਟੁੱਟ ਗਿਆ, ਫਿਰ ਰੌਲਾ ਨਾ ਪਾਇਓ। ਅਤੇ ਆਪਾਂ ਮਿੱਟੀ ਲੈ ਕੇ ਆਂਦੀ ਹੈ ਜੀ ਖੇਤ 'ਚੋਂ। ਮਿੱਟੀ ਕਿਉਂ ਲੈ ਕੇ ਆਂਦੀ ਆ, ਹੈ ਨਾ? ਆਪਾਂ ਕਰਨਾ ਇੱਕ ਨਵਾਂ ਕੰਮ ਸ਼ੁਰੂ। ਕੀ ਕੰਮ ਕਰਨਾ? ਆਪਾਂ ਨੂੰ ਮਿਸਤਰੀ ਲਾਉਣਾ ਪੈਣਾ ਜੀ। ਮਿਸਤਰੀ ਕਿਉਂ ਲਾਉਣਾ ਪੈਣਾ, ਉਹ ਅੱਗੇ ਤੁਹਾਨੂੰ ਨੈਕਸਟ ਬਲੌਗਾਂ 'ਚ ਪਤਾ ਲੱਗੇ ਜਾਣਾ। ਵੀ ਇੱਕ ਦੋ ਦਿਨ ਵਿੱਚ ਹਜੇ ਸਮਾਨ ਪੂਰਾ ਕਰ ਲਈਏ ਪਹਿਲਾਂ, ਫਿਰ ਡੈਡੀ ਜੀ ਕਹਿੰਦੇ ਫਿਰ ਆਊਗਾ ਭਾਈ ਵੀ ਇੱਕ ਦੋ ਦੇਖੋ ਕੱਲ੍ਹ ਨੂੰ ਆਉਂਦਾ ਕਿ ਪਰਸੋਂ ਨੂੰ ਆਉਂਦਾ। ਕਈ ਵਾਰ ਤੁਹਾਨੂੰ ਪਤਾ ਹੀ ਹੈ ਮਿਸਤਰੀ ਸਾਹਿਬ ਆਉਂਦੇ ਆਉਂਦੇ ਟਾਈਮ ਲਾ ਦਿੰਦੇ ਨੇ। ਇੰਨੇ ਸਮਾਨ ਲਿਆ ਕੇ ਮਿੱਟੀ ਰੱਖ ਲਈ ਸੀਗੀ, ਜਿਹੜਾ ਹੋਰ ਨਿੱਕਾ ਮੋਟਾ ਸਮਾਨ ਚਾਹੀਦਾ ਸੀ ਉਹ ਲਿਆ ਲਿਆ ਕੇ ਡੈਡੀ ਜੀ ਕਹਿੰਦੇ ਆਪਾਂ ਰੱਖ ਲੈਂਦੇ ਹਾਂ, ਵੀ ਉਸ ਤੋਂ ਬਾਅਦ ਫਿਰ ਆਪਣਾ ਜਦ ਵੀ ਆਉਣਗੇ ਮਿਸਤਰੀ ਸਾਹਿਬ, ਹੈ ਨਾ, ਆਪਾਂ ਕੰਮ ਆਪਣਾ ਸ਼ੁਰੂ ਕਰ ਦਾਂਗੇ। ਉੱਦਾਂ ਤਾਂ ਗਰਮੀ ਬਹੁਤ ਆ, ਇੱਕ ਇਹ ਵੀ ਲਾਉਣਾ ਪੈ ਗਿਆ, ਜ਼ਰੂਰੀ ਸੀਗਾ। ਬਸ ਉਹੀ ਹੋ ਜਾਂਦਾ, ਗਰਮੀ 'ਚ ਔਖਾ ਬਹੁਤ ਹੋ ਜਾਂਦਾ ਜੀ, ਹੈ ਨਾ। ਲਓ ਜੀ, ਅਤੇ ਇੱਥੇ ਆਪਾਂ ਸਾਰੇ ਆਪਣੇ ਕੰਮ ਕਰ ਲਏ ਸੀ ਅਤੇ ਲਾਸਟ ਰਹਿ ਗਿਆ ਸੀ ਪੱਖਾ। ਯੂਵੀ ਨੂੰ ਮੈਂ ਕਿਹਾ ਵੀ ਮੇਰੇ ਨਾਲ ਪੱਖਾ ਸਾਫ਼ ਕਰਾ ਦੇ, ਹੈ ਨਾ। ਉਹ ਕਹਿੰਦਾ ਮੰਮਾ ਮੈਂ ਤਾਂ ਨਹਾ ਲਿਆ, ਹੈ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਵੀ ਇਹਦੇ ਉੱਪਰ ਗਰਦਾ ਤਾਂ ਦੇਖੋ ਜ਼ਿਆਦਾ ਹੈ ਨਹੀਂ ਸੀ, ਕਿਉਂਕਿ ਪੱਖੇ ਹੁਣੇ ਆਪਣੇ ਚੱਲਣੇ ਸਟਾਰਟ ਹੋਏ ਨੇ, ਪਰ ਫਿਰ ਵੀ ਹੁੰਦਾ ਹੀ। ਮੈਂ ਉਹਨੂੰ ਹੱਸਦੀ ਸੀ, ਮੈਂ ਕਿਹਾ ਦਾਦੀ ਵਾਲੀ ਚੁੰਨੀ ਲੈ ਲਾ। ਕਹਿੰਦਾ ਕਿਉਂ, ਮੈਂ ਤਾਂ ਰੁਮਾਲ ਲਊ। ਮੈਂ ਕਿਹਾ ਰੁਮਾਲ ਧੋਤਾ ਹੈ। ਕਹਿੰਦਾ ਮੈਂ ਵੀ ਤਾਂ ਧੋਤਾ ਹੋਇਆ, ਮੈਂ ਵੀ ਤਾਂ ਨਹਾਤਾ ਹੋਇਆ। ਨਾਲੇ ਮੈਨੂੰ ਹੱਸਦਾ ਸੀ, ਕਹਿੰਦਾ ਹੁਣ ਮੈਂ ਮੰਮਾ ਪੜ੍ਹਨ ਲੱਗ ਗਿਆ, ਮੈਨੂੰ ਕਿਸੇ ਕੰਮ 'ਚ ਹਾਕ ਨਾ ਮਾਰਿਓ। ਪਹਿਲਾਂ ਹੀ ਕਿਹਾ ਸੀ ਇਹਨੇ, ਹੈ ਨਾ। ਮੈਨੂੰ ਕਹਿੰਦਾ ਕਿਸੇ ਕੰਮ 'ਚ ਹਾਕ ਨਾ ਮਾਰਿਓ, ਕਿਉਂਕਿ ਟੀਚਰਾਂ ਨੇ ਦੇਖੋ ਜੀ ਕਾਫੀ ਜ਼ਿਆਦਾ ਹੋਮਵਰਕ ਵਗੈਰਾ ਭੇਜਤਾ ਬੱਚਿਆਂ ਨੂੰ ਬਹੁਤ ਜ਼ਿਆਦਾ। ਇੱਕ ਤਾਂ ਗਰਮੀ ਬਹੁਤ ਆ, ਬੈਠਣ ਨੂੰ ਤਾਂ ਊਂ ਦਿਲ ਨਹੀਂ ਕਰਦਾ, ਅਤੇ ਉੱਪਰ ਜੀ ਹੋਮਵਰਕ ਵਗੈਰਾ ਵੀ ਇੰਨਾ ਮਿਲ ਗਿਆ, ਬੱਚੇ ਵੀ ਕੀ ਕਰਨ।
ਟੀਚਰ ਵੀ ਕੀ ਕਰਨ ਵਿਚਾਰੇ, ਉਹਨਾਂ ਨੂੰ ਵੀ ਪਿੱਛੋਂ ਹੀ ਔਡਰ ਆਉਂਦਾ ਹੈ ਨਾ, ਜ਼ਰੂਰੀ ਆ ਵੀ ਜਿਹੜਾ ਪੜ੍ਹਾਈ ਆ ਦੇਖੋ ਜੀ ਇਹ ਵੀ ਜ਼ਰੂਰੀ ਆ। ਪਰ ਜਿਹੜੀਆਂ ਹੁਣ ਛੁੱਟੀਆਂ ਕਰਤੀਆਂ, ਮੈਨੂੰ ਨਹੀਂ ਲੱਗਦਾ ਵੀ ਉਹਨਾਂ ਦੀ ਕੋਈ ਖਾਸ ਜ਼ਰੂਰਤ ਸੀਗੀ। 1 ਤਰੀਕ ਤੱਕ ਸਕੂਲ ਲੱਗ ਜਾਣੇ ਚਾਹੀਦੇ ਸੀ, ਨਾਲੇ ਤਾਂ ਪੇਪਰ ਰਹਿ ਗਿਆ ਅੱਧ ਵਿਚਾਲੇ ਬੱਚਿਆਂ ਦਾ ਹੈ ਨਾ, ਅੱਧਾ ਜਿਹਾ ਉਹ ਹੋ ਗਿਆ। ਹੁਣ 2 ਮਹੀਨੇ ਉਹੀ ਸਿਲੇਬਸ ਫੇਰ ਕੰਟੀਨਿਊ ਕਰਨਾ ਪੈਣਾ ਬੱਚਿਆਂ ਨੂੰ। ਨਹੀਂ ਇਹ ਹੋ ਜਾਂਦਾ ਵੀ ਇਹ ਪੇਪਰ 2-4 ਜਿਹੜੇ ਰਹਿ ਗਏ ਸੀਗੇ, ਸਮੈਸਟਰ ਪੂਰਾ ਹੋ ਜਾਂਦਾ ਕਰਕੇ ਬੱਚਿਆਂ ਦਾ। ਕਿਉਂਕਿ ਦੇਖੋ ਜੁਲਾਈ ਦੇ ਮਹੀਨੇ ਜਾਂ ਸਕੂਲ ਖੁੱਲ੍ਹਣੇ ਨੇ, ਉਦੋਂ ਵੀ ਜ਼ਿਆਦਾ ਗਰਮੀ ਹੋਣੀ ਆ, ਹੁੰਮਸ ਵਾਲੀ ਹੋਣੀ ਆ, ਪੂਰੀ ਗੁੰਮ ਵਾਲੀ। ਉਹ ਗਰਮੀ ਬਹੁਤ ਜ਼ਿਆਦਾ ਖਤਰਨਾਕ ਹੁੰਦੀ, ਚਿਪ ਚਿਪ ਵਾਲੀ ਹੈ ਨਾ। ਹੁਣ ਤਾਂ ਫੇਰ ਚਲੋ ਠੀਕ ਆ, ਜਿਹੜੀ ਹੈਗੀ ਹੈਗੀ ਹੋਈ ਆ ਚਲੋ। ਪਰ ਟੀਚਰਾਂ ਨੂੰ ਵੀ ਕੀ ਹੈ ਜੀ, ਜਿਵੇਂ ਭਗਵੰਤ ਮਾਨ ਜੀ ਨੇ ਆਪਣੇ ਨੇ ਫਰਮਾਨ ਕੀਤਾ ਹੈ ਨਾ, ਉੱਦਾਂ ਕਰਨਾ ਹੀ ਪੈਣਾ ਸੀਗਾ। ਅਤੇ ਲਓ ਜੀ, ਬੈੱਡਸ਼ੀਟ ਵੀ ਆਪਾਂ ਕਰਤੀ ਚੇਂਜ ਅਤੇ ਹੁਣ ਕਰ ਦਾਂਗੇ ਪਿੱਲੋ ਕਵਰ ਵੀ ਚੇਂਜ ਹੈ ਨਾ। ਇਹ ਕਾਟਨ ਦੀ ਬੈੱਡਸ਼ੀਟ ਹੈ ਜੀ, ਕਲਰ ਇਹਦਾ ਲਾਈਟ ਹੈ ਜ਼ਿਆਦਾ। ਮੰਮੀ ਹੱਸਦੇ ਵੀ ਸੀਗੇ, ਕਹਿੰਦੇ ਕਹੇ ਜੀ ਚਾਦਰ ਸੜੀ ਜੀ ਵਿਛਾਤੀ ਸਾਡੇ ਰੂਮ 'ਚ। ਮੈਂ ਕਿਹਾ ਮੰਮੀ ਕਾਟਨ ਦੀ ਆ, ਵੀ ਆਰਾਮ ਰਹੂਗਾ ਤੁਹਾਨੂੰ। ਮੰਮੀ ਨੂੰ ਘੱਟ ਪਸੰਦ ਆ ਇਹ ਹੈ ਨਾ ਇਹ ਬੈੱਡਸ਼ੀਟ। ਇਹ ਜੇ ਮੈਂ ਆਪਣੇ ਰੂਮ 'ਚ ਵਿਛਾਉਂਦੀ ਹੁੰਦੀ ਸੀ, ਮੰਮੀ ਜਦ ਵੀ ਕਹਿ ਦਿੰਦੇ ਸੀ, ਕਹਿੰਦੀ ਸੀ ਕਿ ਫਿੱਕੀ ਜਿਹੀ ਵਿਛਾ ਲਈ, ਲਾਈਟ ਕਲਰ ਜ਼ਿਆਦਾ ਇਹਦਾ। ਪਰ ਗਰਮੀਆਂ 'ਚ ਲਾਈਟ ਕਲਰ ਦੇਖੋ ਵਧੀਆ ਲੱਗਦੇ ਨੇ ਜੀ, ਸਿਆਣਿਆਂ ਨੂੰ ਪਰ ਨਹੀਂ ਵਧੀਆ ਲੱਗਦੇ।
ਲਓ ਜੀ, ਸਫਾਈ ਦਾ ਕੰਮ ਆਪਣਾ ਹੋ ਗਿਆ, ਪੋਚੇ ਰਹਿ ਗਏ, ਝਾੜੂ ਲਾ ਲਿਆ ਉੱਪਰੋਂ, ਸਾਰੇ ਜਾਲੇ ਜੁਲੇ ਝਾੜ ਤੇ ਉੱਧਰ ਸਟੋਰ ਰੂਮ ਦਾ ਕਰ ਲਿਆ ਤੇ ਇੱਕ ਵੱਡੇ ਰੂਮ ਦਾ ਕਰ ਲਿਆ। ਇੱਧਰ ਆਹ ਰੂਮ ਦਾ ਤੇ ਗੈਲਰੀ ਦਾ ਕਰ ਲਾਂਗੇ, ਦੇਖਦੇ ਹਾਂ ਜਿਵੇਂ ਕੱਲ੍ਹ ਨੂੰ ਟਾਈਮ ਲੱਗਦਾ ਜਾਂ ਦੋ ਅਗਲੇ ਦਿਨ ਕਿਵੇਂ ਵੀ ਟਾਈਮ ਲੱਗੂਗਾ ਉੱਦਾਂ। ਤੇ ਇੱਥੇ ਅਸੀਂ ਰੋਟੀ ਖਾ ਲਈ, ਮੈਂ ਵੀ ਖਾ ਲਈ, ਡੈਡੀ ਜੀ ਵੀ ਖਾ ਗਏ ਤੇ ਮੰਮੀ ਵੀ ਖਾ ਹਟੇ, ਮੰਮੀ ਵੀ ਖਾ ਹਟੇ, ਉੱਥੇ ਬੈਠੇ ਬਾਹਰ ਖਾਂਦੇ ਨੇ। ਤੇ ਯੂਵੀ ਨੂੰ ਇੱਥੇ ਦਿੱਤੀ ਆ। ਜੂਵੀ ਨੇ ਗਾਹ ਪਾਇਆ ਵੀ ਗੋਲ ਪਿਆਜ਼ ਨਹੀਂ ਕੱਟ ਕੇ ਦਿੱਤੇ ਮੰਮੀ ਨੇ ਮੈਨੂੰ। ਦੇਖੋ ਮੈਂ ਪਿਆਜ਼ ਕੱਟ ਤੇ ਇਦਾਂ ਚੌਰਸ, ਪਰ ਇਹ ਕੀ ਕਹਿੰਦਾ ਸੀ, ਕਿਵੇਂ ਲੈਣੇ ਨੇ ਗੋਲ ਪਿਆਜ਼ ਨਾਲ ਕੀ ਹੋ ਜਾਊਗਾ?
ਗੋਲ ਪਿਆਜ਼। ਵਧੀਆ ਲੱਗਦੇ ਨੇ।
ਉਹ ਜ਼ਿਆਦਾ ਟੇਸਟੀ ਲੱਗਦੇ ਨੇ ਅੰਦਰ ਖਾਣ ਨੂੰ, ਪਿਆਜ਼ ਤਾਂ ਪਿਆਜ਼ ਹੀ ਹੁੰਦਾ ਹੈ, ਡਿਜ਼ਾਈਨਿੰਗ ਦਾ ਫਰਕ ਪੈ ਜਾਂਦਾ। ਤੇ ਆਪਣਾ ਨਹਾ ਧੋ ਕੇ ਬੈਠ ਗਿਆ ਸੀਗਾ ਹੁਣ ਫੋਨ ਤੇ, ਫੋਨ ਤੋਂ ਬੈਠ ਕੇ
ਬੰਦੇ ਨੂੰ ਰੋਟੀ ਨਾਲ ਨਾ ਪਿਆਜ਼ ਦੇਣਾ ਨਾ, ਗੋਲ ਪਿਆਜ਼ ਘਰੋਂ ਕੱਢ ਦੇਣ, ਬਾਹਰ ਕੱਢ ਦੇਣ ਦੇ ਬਰਾਬਰ ਆ।
ਹਾਂ ਘਰੋਂ ਬਾਹਰ ਕੱਢ ਦੇਣ ਦੇ ਬਰਾਬਰ ਗੋਲ ਪਿਆਜ਼ ਨਾ ਦੇਣਾ। ਆ ਸੁਣ ਲਓ ਜੀ, ਗੋਲ ਪਿਆਜ਼ ਨਾ ਦੇਣਾ ਘਰੋਂ ਬਾਹਰ ਕੱਢ ਦੇਣ ਦੇ ਬਰਾਬਰ। ਤੈਨੂੰ ਬਾਹਰ ਕੱਢਤਾ ਇਹਦਾ ਮਤਲਬ, ਚੱਲ ਚੱਲ ਫਿਰ ਬਾਹਰ। ਵਿਹਲੇ ਨੂੰ ਗੱਲਾਂ ਆਉਂਦੀਆਂ ਨੇ। ਆਰਾਮ ਨਾਲ ਨਹਾ ਧੋ ਕੇ ਫੋਨ ਦੇਖਣ ਲੱਗਿਆ ਹੋਇਆ, ਹੁਣ ਪੜ੍ਹਨਾ ਬਸ ਰੋਟੀ ਖਾ ਕੇ ਹੈ। ਤੇ ਇਹਨੇ ਇੱਕ ਹੋਰ ਵੀ ਆਪਣੀ ਰੂਟੀਨ ਸ਼ੁਰੂ ਕੀਤਾ, ਉਹ ਫਿਰ ਤੁਹਾਨੂੰ ਅਗਲੇ ਕਿਸੇ ਵੀਡੀਓ 'ਚ ਸ਼ੇਅਰ ਕਰੂੰਗੀ, ਤੁਹਾਡੇ ਨਾਲ ਦੱਸੂੰਗੀ,
ਪੂਰੀ ਕੰਪਲੀਟ ਮਾਰਨਿੰਗ।
ਕੰਪਲੀਟ ਦੱਸੂੰਗੀ। ਇੱਕ ਭੈਣ ਦਾ ਮੈਸੇਜ ਵੀ ਆਇਆ ਹੋਇਆ ਵੀ ਯੁਵਰਾਜ ਦੀ ਸਮਰ ਵਕੇਸ਼ਨ 'ਚੋਂ ਕੀ ਕਰਦਾ ਹੈ, ਵੀ ਉਹਦਾ ਹਨਾ ਰੂਟੀਨ ਸ਼ੇਅਰ ਕਰੋ। ਉਹ ਕਿਸੇ ਵੀਡੀਓ 'ਚ ਆਪਾਂ ਬਣਾਵਾਂਗੇ ਜੀ, ਆਪਾਂ ਦੱਸਾਂਗੇ ਹਨਾ ਵੀ ਇਹ ਕੀ ਕਰਦਾ। ਫਿਲਹਾਲ ਅਜੇ ਕੁਛ ਨਹੀਂ ਕਰਦਾ ਹੈਗਾ, ਅਜੇ ਰੋਟੀ ਖਾਂਦਾ ਹੈ। ਤੇ ਇੱਧਰਲੀ ਆਪਣੀ ਸਫਾਈ ਹੋ ਗਈ ਜੀ ਸਾਰੀ।
ਮੰਮੀ ਤਾਂ ਮੈਨੂੰ ਬਹੁਤ ਰੋਕ ਹਟੀ ਵੀ ਹਟ ਜਾ ਹਟ ਜਾ, ਨਾ ਕਰ ਪ੍ਰੀਤ, ਪਰ ਮੈਂ ਹਟੀ ਹੋ ਨਹੀਂ ਹੈਗੀ। ਮੈਂ ਕਿਹਾ ਗਰਮੀ ਨੂੰ ਗਰਮੀ ਮਾਰਦੀ। ਅੱਜ ਮੈਂ ਆਪਣੇ ਘਰ ਵਾਲੇ ਨਾਲ ਸੀਗੀ ਲੜੀ ਹੋਈ, ਗੁੱਸੇ ਗੁੱਸੇ ਸਾਰਾ ਕੰਮ ਕਰਤਾ। ਮੇਰੀਆਂ ਭੈਣਾਂ ਨੂੰ ਇਹ ਮੇਰੇ ਵੱਲੋਂ ਫ੍ਰੀ ਐਡਵਾਈਜ਼ ਆ, ਜਿੱਦਣ ਕਿਸੇ ਨਾਲ ਲੜਾਈ ਹੁੰਦੀ ਹੁੰਦੀ ਆ, ਘਰ ਵਾਲੇ ਨਾਲ, ਬੱਚੇ ਨਾਲ, ਸੱਸ ਨਾਲ, ਸਹੁਰੇ ਨਾਲ, ਜਿਹਦੇ ਨਾਲ ਵੀ ਲੜਾਈ ਹੁੰਦੀ ਆ ਨਾ, ਸਾਰਾ ਗੁੱਸਾ ਆਪਣਾ ਸਫਾਈ 'ਚ ਕੱਢ ਦਿਓ। ਬਹੁਤ ਵਧੀਆ ਸਫਾਈ ਹੋ ਜਾਂਦੀ ਹੈ ਜੀ, ਨਾਲੇ ਗੁੱਸਾ ਢਾਲਾ ਹੋ ਜਾਂਦਾ, ਨਾਲੇ ਕੰਮ ਦਾ ਕੰਮ, ਬਸ ਸਾਰਾ ਕੰਮ ਹੋ ਗਿਆ। ਤੇ ਲਓ ਜੀ, ਇੱਧਰ ਆਪਾਂ ਹੈ ਨਾ ਸਾਰੇ ਦੇਖੋ ਪੱਖੇ ਪੁੱਖੇ ਮੈਂ ਸਾਰੇ ਸਾਫ਼ ਕਰਤਾ, ਪੱਖਾ ਵੀ ਸਾਫ਼ ਕਰਤਾ, ਆਲੇ ਦੁਆਲੇ ਸਾਰੇ ਜਾਲੇ ਲਾਹ ਤੇ ਤੇ ਬੈੱਡ ਸ਼ੀਟ ਵਗੈਰਾ ਵੀ ਚੇਂਜ ਕਰਤੀ ਸਾਰੀ ਹੈ ਨਾ, ਅਲਮਾਰੀਆਂ ਵਗੈਰਾ ਵੀ ਸਾਰੀਆਂ ਉੱਪਰੋਂ ਸਾਫ਼ ਕਰਕੇ ਉਹ ਵੀ ਟਿਕਾਤੀਆਂ। ਬਸ ਇੱਕ ਕੰਮ ਨਹੀਂ ਕਰਿਆ ਇਸ ਵਾਰ ਜੀ ਮੈਂ, ਆਹ ਨਹੀਂ ਕੀਤਾ, ਸਮਾਨ ਕੋਈ ਵੀ ਜਗ੍ਹਾ ਤੋਂ ਹਿਲਾਇਆ ਨਹੀਂ। ਛੋਟੀ ਅਲਮਾਰੀ ਸੀਗੀ, ਉਹ ਮੂਹਰੇ ਨੂੰ ਹਿਲਾ ਕੇ ਉਹਦੇ ਪਿੱਛੋਂ ਉਹ ਕਰ ਲਿਆ। ਜਿਹੜੀ ਭਾਰੀ ਚੀਜ਼ ਸੀਗੀ ਉਹ ਨਹੀਂ ਹਿਲਾਈ, ਉਹ ਹਿਲਾਵਾਂਗੇ ਹੁਣ ਆਪਾਂ ਸਾਰੀਆਂ ਦੀਵਾਲੀ ਟਾਈਮ 'ਤੇ ਹੈ ਨਾ। ਵੀ ਹਿਲਾਉਣ ਦਾ ਕੰਮ ਨਹੀਂ ਮੈਂ ਕੀਤਾ ਹੈਗਾ। ਜਿਵੇਂ ਆਹ ਪ੍ਰੈਸ ਵਾਲਾ ਟੇਬਲ ਵਗੈਰਾ ਸੀ, ਇਹ ਵੀ ਹਿਲਾ ਲਿਆ। ਵੀ ਜਿੰਨਾ ਕੁ ਮੈਂ ਹਿਲਾ ਸਕੀ ਉਹ ਹਿਲਾ ਲਿਆ। ਜਿਵੇਂ ਅੱਗੇ ਮੈਂ ਰਾਣੀ ਭੈਣ ਨੂੰ ਨਾਲ ਲਾ ਲੈਂਦੀ, ਉੱਦਾਂ ਨਹੀਂ ਕੀਤਾ ਇਸ ਵਾਰ। ਅਤੇ ਆਪਾਂ ਕੰਮ ਕਰਨ ਲੱਗੇ ਹਾਂ ਨਵਾਂ ਸ਼ੁਰੂ ਇੱਕ, ਇੰਨੀ ਗਰਮੀ ਦੇ ਵਿੱਚ ਕੀ ਕਰਨ ਲੱਗੇ ਆ ਸ਼ੁਰੂ, ਉਹ ਅੱਗੇ ਤੁਹਾਨੂੰ ਵੀਡੀਓ 'ਚ ਪਤਾ ਲੱਗੀ ਜਾਊਗਾ। ਫਿਲਹਾਲ ਤਿਆਰੀ ਸ਼ੁਰੂ ਕਰਤੀ ਅੱਜ, ਸਮਾਨ ਸਮੂਨ ਲਿਆਂਦਾ ਥੋੜ੍ਹਾ ਬਹੁਤਾ ਜਿੰਨਾ ਕੁ ਲਿਆਉਣਾ ਸੀਗਾ। ਡੈਡੀ ਜੀ ਨੇ ਦੇਖੋ ਮਿੱਟੀ ਮੁੱਟੀ ਲੈ ਕੇ ਆਏ ਨੇ, ਆਹ ਦੇਖੋ ਮਿੱਟੀ ਲਿਆਂਦੀ। ਗਮਲੇ ਤਾਂ ਅਸੀਂ ਚੱਕ ਕੇ ਆਪਾਂ ਇੱਧਰ ਲਾਏ ਨੇ, ਗਮਲੇ ਆਪਾਂ ਇੱਥੇ ਕੱਚੇ ਥਾਂ ਲਾ ਲਏ। 2-4 ਦਿਨ ਜਿਹੜਾ ਕੰਮ ਚੱਲੂਗਾ ਉਹ ਆਪਾਂ ਇੱਥੇ ਹੀ ਰੱਖਾਂਗੇ ਹੁਣ ਗਮਲਿਆਂ ਨੂੰ। ਅਤੇ ਇੱਥੇ ਆ ਮਿੱਟੀ ਲਿਆ ਕੇ ਵੀ ਆਪਾਂ ਰੱਖ ਲਈ, ਜਿੰਨੀ ਕੁ ਲੋੜ ਹੋਊਗੀ ਯੂਜ਼ ਕਰ ਲਾਂਗੇ। ਆ ਵੀ ਹਜੇ ਇੱਕ ਸਟੈਂਡ 'ਤੇ ਵੀ ਇੱਧਰ ਭਰ ਕੇ ਲਿਆ ਕੇ ਰੱਖ ਲਈ। ਅਤੇ ਆ ਇੱਥੇ ਪੀਰ ਬਾਬਾ ਜੀ ਦੀ ਜਗ੍ਹਾ 'ਤੇ ਲੱਗਿਆ ਹੋਇਆ ਰੇੜੂਆ, ਤੁਹਾਨੂੰ ਆਵਾਜ਼ ਆਉਂਦੀ ਵੀ ਹੋਊਗੀ ਬਾਹਰ, ਤਾਂ ਹੀ ਮੈਂ ਉਹ ਘੱਟ ਕਰਦੀ। ਅਤੇ ਇਹਨੂੰ ਇੱਕ ਫੁੱਲ ਜੀ ਅਜੇ ਜੈਲੋ ਖਿਲਿਆ, ਦਿਖਾਵਾਂ ਤੁਹਾਨੂੰ ਕਿੱਥੇ ਗਿਆ ਮੈਂ ਜੈਲੋ ਫੁੱਲ ਖਿਲਿਆ ਸੀ। ਹਾਂ, ਫੇਰ ਵਿੱਚ ਕਿੱਥੇ ਗਿਆ ਉਹ?
ਦੇਖਿਆ ਤਾਂ ਮੈਂ ਵੀ ਸੀ।
ਹਾਂ, ਆਹੀ ਬੰਦ ਹੋ ਗਿਆ ਦੁਬਾਰਾ,
ਕੀ ਪਤਾ
ਜੀ ਪਤਾ ਨਹੀਂ ਉਹ ਕਿੱਥੇ ਗਿਆ। ਇੱਥੇ ਖਿਲਿਆ ਤਾਂ ਸੀਗਾ, ਮੈਨੂੰ ਲੱਗਦਾ ਆਹ ਸੀਗਾ ਆਹ।
ਮੈਂ ਵੀ ਦੇਖਿਆ ਸੀ।
ਹਾਂ, ਮੈਂ ਵੀ ਦੇਖਿਆ ਸੀਗਾ, ਪਤਾ ਨਹੀਂ ਕਿੱਥੇ ਗਿਆ। ਪਤਾ ਜੀ ਬੰਦ ਹੋ ਗਿਆ ਮੈਨੂੰ ਲੱਗਦਾ, ਧੁੱਪ ਛਾਵਾਂ 'ਚ ਨਾ ਖਿਲਦੇ ਹੁਣ ਇਹਨੂੰ, ਜਾਂ ਫੇਰ ਖਿਲੂਗਾ ਫੇਰ ਦਿਖਾਉਂਗੀ। ਹਜੇ ਬੰਦ ਹੋ ਗਿਆ। ਤੇ ਬਾਹਰ ਖਿੜੀ ਨੂੰ ਤਾਂ ਇੱਕ ਖਿਲਿਆ ਹੋਇਆ, ਇਹਨੂੰ ਪਤਾ ਨਹੀਂ ਹੌਲੀ ਹੌਲੀ ਹੋ ਰਹੇ ਨੇ ਇਸ ਵਾਰ, ਖਿਲ ਰਹੇ ਨੇ। ਦੁਪਹਿਰ ਜਿਹੜੀ ਖਿੜੀ ਆ ਘੜੀ ਉਹ ਨਾ ਕਹਿ ਦੇਵਾਂ ਖਿੜੀ ਖਿੜੀ। ਤੇ ਲਓ ਜੀ, ਹੁਣ ਆਪਾਂ ਕਰਦੇ ਆ ਪੋਚੇ ਸ਼ੁਰੂ। ਪੋਚੇ ਰਹਿੰਦੇ ਨੇ ਮੇਰੇ, ਪੋਚੇ ਸ਼ੁਰੂ ਕਰ ਲਵਾਂ ਤੇ ਕਿਚਨ ਦਾ ਰਹਿੰਦਾ ਥੋੜ੍ਹਾ ਜਿਹਾ ਕੰਮ, ਉਹ ਕਰਕੇ ਫਿਰ ਮਿਲਦੇ ਹਾਂ।
ਇੱਥੇ ਕਿਚਨ ਨੂੰ ਸਮੇਟ ਕੇ ਜੀ ਉਸ ਤੋਂ ਬਾਅਦ ਮੈਂ ਲੱਗ ਗਈ ਸੀਗੀ ਪੋਚੇ ਲਾਉਣ। ਪੋਚੇ ਲਾ ਕੇ ਹੁਣ ਆਪਾਂ ਨਹਾਵਾਂਗੇ। ਇੱਕ ਆਹ ਰੂਮ ਦਾ ਮੈਂ ਮੰਦਰ ਛੱਡਤਾ ਸੀਗਾ ਜੀ, ਮੰਦਰ ਸਾਫ਼ ਨਹੀਂ ਕੀਤਾ ਸੀ ਕਿਉਂਕਿ ਉਹ ਕਰੂੰਗੀ ਹੁਣ ਮੈਂ ਨਹਾ ਕੇ ਸ਼ਾਮ ਨੂੰ ਸਾਫ਼, ਕਿਉਂਕਿ ਦੇਖੋ ਜੀ ਨਹਾਤੀ ਨਹੀਂ ਹੋਈ ਸੀਗੀ। ਮੈਂ ਨਹਾ ਕੇ ਚਾਹੇ ਤਾਂ ਮੈਂ ਹੁਣੇ ਕਰ ਲਵਾਂ, ਚਾਹੇ ਮੈਂ ਸ਼ਾਮ ਨੂੰ ਕਰ ਲਵਾਂ, ਜਿਵੇਂ ਵੀ ਹੋਊਗਾ ਮੈਨੂੰ ਠੀਕ ਲੱਗੂਗਾ ਉੱਦਾਂ ਕਰ ਲੂੰਗੀ। ਬਾਕੀ ਆਪਾਂ ਸਾਰਾ ਰੂਮ ਕਲੀਨ ਕਰ ਲਿਆ ਸੀ, ਲੈ ਪੱਖੇ ਤੋਂ ਲੈ ਅਲਮਾਰੀ ਦੇ ਉੱਤੋਂ ਸਾਰਾ ਕੁਛ A to Z ਹੋ ਗਿਆ ਸੀਗਾ ਜੀ। ਸੋਹਣਾ ਸੋਹਣਾ ਲੱਗਣ ਲੱਗ ਗਿਆ ਸੀ ਆਪਣੇ ਮਨ ਨੂੰ, ਇਹ ਜਿਵੇਂ ਤਸੱਲੀ ਜਿਹੀ ਹੋ ਗਈ ਸੀਗੀ ਹੈ ਨਾ। ਮੈਨੂੰ ਆਏ ਸੀ, ਮੈਂ ਕਿਹਾ ਹੁਣ ਕੱਲ੍ਹ ਨੂੰ ਦੇਖੋ ਜੀ ਦੂਏ ਰੂਮ ਨੂੰ ਲੱਗ ਹੋਊ ਕਿ ਨਹੀਂ, ਜੇ ਮਿਸਤਰੀ ਸਾਹਿਬ ਆ ਗਏ ਫਿਰ ਲੱਗ ਵੀ ਨਹੀਂ ਹੋਣਾ। ਦੇਖਦੇ ਹਾਂ ਜੀ ਜਿਵੇਂ ਵੀ ਹੋਊਗਾ ਅਪਡੇਟ ਤੁਹਾਨੂੰ ਦਿੰਦੇ ਰਹਾਂਗੇ। ਮਜਬੂਰੀ ਸੀਗੀ ਜੀ, ਮਿਸਤਰੀ ਲਾਉਣਾ ਹੀ ਪਿਆ।
ਦੇਖਦੇ ਹਾਂ ਹੁਣ ਕਿਵੇਂ ਚੱਲਦਾ ਕੰਮ। ਤੇ ਲਓ ਜੀ, ਚੰਗੀ ਤਰ੍ਹਾਂ ਬੈਠ ਬੈਠ ਕੇ ਐਨ ਚੰਗੀ ਤਰ੍ਹਾਂ ਨੀਚੋਂ ਆਪਾਂ ਕਰ ਲਿਆ ਐਨ ਕਲੀਨ। ਤੇ ਵੀਡੀਓ ਦਾ ਕਰਾਂਗੇ ਜੀ ਹੁਣ ਆਪਾਂ ਐਂਡ। ਵੀਡੀਓ ਤੁਹਾਨੂੰ ਥੋੜ੍ਹੀ ਜਿਹੀ ਵਧੀਆ ਲੱਗੀ ਹੋਵੇ ਤਾਂ ਲਾਈਕ ਕਰਿਓ, ਸ਼ੇਅਰ ਕਰਿਓ। ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਕਰਿਓ ਸਬਸਕ੍ਰਾਈਬ, ਲਾਈਕ ਜ਼ਰੂਰ ਕਰਕੇ ਜਾਇਆ ਕਰੋ, ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਆ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਸਾਰਿਆਂ ਦਾ ਹੀ ਦਿਲੋਂ ਧੰਨਵਾਦ ਕਰਦੀ ਹਾਂ ਜੋ ਮੇਰੀ ਵੀਡੀਓ 'ਤੇ ਆਉਂਦੇ ਨੇ, ਵਾਚ ਕਰਦੇ ਨੇ ਅਤੇ ਸੋਹਣੇ ਸੋਹਣੇ ਕਮੈਂਟ ਵੀ ਕਰਕੇ ਜਾਂਦੇ ਨੇ। ਮੈਨੂੰ ਇੰਨਾ ਹੌਸਲਾ ਹੁੰਦਾ, ਬਹੁਤ ਜ਼ਿਆਦਾ ਹੌਸਲਾ ਹੁੰਦਾ। Thank you so much ਜੀ, ਦਿਲੋਂ ਧੰਨਵਾਦ ਕਰਦੀ ਹਾਂ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ 'ਚ। ਓਕੇ ਜੀ, ਬਾਏ ਬਾਏ, ਟੇਕ ਕੇਅਰ।